ਤੋ ਜੈ ਗੁਰਦੇਵ ਧੰ ਗੁਰਦੇਵ ਜੈ ਭੀਮ ਜੈ ਭਾਰਤ ਸੋ ਧੰਤਨ ਸਤਿਗੁਰੂ ਅਰਬਿਦਾਸ ਮਹਾਰਾਜ ਨੂੰ ਸਾਰੇ ਹੀ ਸੰਸਾਰ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸ੍ਰੀ ਗੁਰੂ ਅਰਬਿਦਾਸ ਮਹਾਰਾਜ ਨਾਮ ਲੈਵਾ ਸੰਗਤਾਂ ਜਿੰਨੇ ਵੀ ਸ੍ਰੀ ਗੁਰੂ ਅਰਬਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਗੁਰੂ ਘਰ ਬਣੇ ਹਨ ਬੇਗੰਪੂਰਾ ਗੁਰੂ ਘਰ ਬਣੇ ਹਨ ਸਾਰੇ ਬੜੇ ਸਤਕਾਰ ਦੇ ਨਾਲ ਅਦਬ ਦੇ ਨਾਲ ਜਗਤ ਗੁਰੂ ਸਤਿਗੁਰੂ ਅਰਬਿਦਾਸ ਮਹਾਰਾਜ ਜਿਹੜਾ ਉਰੇ ਗੁਰੂ ਘਰਾਂ ਦੇ ਬਾਹਰ ਵੀ ਲਿਖਿਆ ਹੁੰਦਾ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੜੇ ਸਤਿਕਾਰ ਦੇ ਨਾਲ ਸਤਿਗੁਰੂ ਅਰਬਿਦਾਸ ਮਹਾਰਾਜ ਲਿਖਿਆ ਹੁੰਦਾ ਸੋ ਅੱਜ ਜਿਹੜਾ ਤਰਨਤਾਰਨ ਦੇ ਵਿੱਚ ਜਿਹੜਾ ਜਿਮਨੀ ਚੋਣ ਦੇ ਮਾਧਿਅਮ ਰਾਹੀਂ ਜਾਂ ਇੱਕ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨਤਾਰਨ ਦੇ ਵਿੱਚ ਉਸ ਵਿੱਚ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਉਹਨਾਂ ਨੇ ਜਿਹੜਾ ਰੈਲੀ ਦੇ ਰੈਲੀ ਕਰਦੇ ਕਰਦੇ ਇੱਕ ਗੱਲ ਆਖੀ ਆ ਵੀ ਸਾਰੇ ਹੀ ਜਿਹੜੀ ਹਨੂਮਾ ਜੈਤਰੀਆਂ ਵੀ ਸਾਡੀਆਂ ਸਾਝੀਆਂ ਆ ਵਾਲਮਿਕ ਜਨਤੀਆਂ ਵੀ ਸਾਰੀਆਂ ਸਾਂਝੀਆਂ ਤੇ ਰਵਿਦਾਸ ਭਗਤ ਦੀ ਜਨਤੀਆਂ ਜਿਹੜੀਆਂ ਉਹ ਵੀ ਸਾਂਝੀਆਂ ਸੋ ਦੇਖੋ ਜਦੋਂ ਸਾਡੇ ਡੇਰਾ ਸਟਖਣ ਬੱਲਾ ਦੇ ਪਿੱਛੇ ਜਿਹੜਾ ਦੋ ਵਾਰ ਜਿਹੜਾ ਮੁੱਖ ਮੰਤਰੀ ਪੰਜਾਬ ਜਦੋਂ ਹੋ ਕੇ ਗਏ ਆ ਤਾਂ ਉੱਥੇ ਇਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਸਤਗੁਰੂ ਰਵਿਦਾਸ ਮਹਾਰਾਜ ਗਿਆ ਸਾਡੇ ਏਰੀਏ ਦੇ ਵਿੱਚ ਬੜੇ ਸ਼ਾਨ ਦੇ ਨਾਲ ਕਹਿੰਦੇ ਆ ਪਰ ਤਰ੍ਹਾਂ ਤਰ੍ਹਾਂ ਜਿਮਨੀ ਚੌਂ ਦੇ ਵਿੱਚ ਪਤਾ ਨਹੀਂ ਕਿਉਂ ਜਿਹੜਾ ਹਰਮੰਦਰ ਸਾਹਿਬ ਗੁਰੂਆਂ ਦੀ ਧਰਤੀ ਆ ਉੱਥੇ ਜਿਹੜੇ ਆ ਨਾਲ ਲੱਗਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਇਲੈਕਸ਼ਨ ਹੋਣ ਜਾ ਰਹੀ ਹੈ ਜਿਮਨੀ ਜ਼ੋਨ ਉੱਥੇ ਇਹਨਾਂ ਨੇ ਰਵਿਦਾਸ ਭਗਤ ਕਹਿ ਕੇ ਜਿਹੜਾ ਸਮੋਦਨ ਕੀਤਾ ਸੋ ਇੱਡੀ ਵੱਡੀ ਪੱਤੀ ਤੇ ਜਦੋਂ ਬੰਦਾ ਹੋਵੇ ਉਸ ਮੁੱਖ ਸੀਟ ਤੇ ਜਿੱਥੇ ਪੰਜਾਬ ਨੂੰ ਪੂਰੇ ਨੂੰ ਚਲਾਉਂਦਾ ਹੋਵੇ ਤਾਂ ਉਸ ਸੀਟ ਦੇ ਵਿੱਚ ਬਹਿ ਗਏ ਸਾਰਿਆਂ ਦਾ ਸਨਮਾਨ ਵੀ ਕਰਨਾ ਚਾਹੀਦਾ ਕਿਉਂਕਿ ਹਮੇਸ਼ਾ ਹੀ ਜਿੰਨੇ ਪੰਗਵਾਲੀ ਮਾਰੇ ਦੇ ਆਸ਼ਰਮਾਂ ਮੈਂ ਪੰਗਵਾਲੀ ਮਾਰੇ ਆਸ਼ਰਮ ਤੇ ਵੀ ਇਹ ਗਏ ਆ ਡੇਰਾ ਸਚਕਣ ਬੱਲਾ ਵੀ ਗਿਆ ਹੋਰ ਵੀ ਜਿੰਨੇ ਗੁਰੂ ਰਵਿਦਾਸ ਮਾਰੇ ਦੇ ਨਾਮ ਲੈਵਾ ਸੰਤਾਂ ਗੁਰੂ ਘਰ ਬਣੇ ਆ ਸਾਰਿਆਂ ਤੇ ਇਨਾਤਮਸਤ ਜਿਹੜਿਆ ਉਹ ਅੰਤਮਾਨ ਸਾਹਿਬ ਹੋਏ ਆ ਪਰ ਇਹ ਸ਼ਬਦ ਦੇ ਨਾਲ ਜਦੋਂ ਬੋਲੇ ਆ ਤੇ ਪੂਰੇ ਸਮੁੱਚੇ ਸਮਾਜ ਦੀ ਰਵਿਦਾਸੀਆਂ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਵੀ ਜਿੱਥੇ ਅਸੀਂ ਆਪਣੇ ਰਹਿਬਰਾਂ ਨੂੰ ਉਹਨਾਂ ਦੀ ਸ਼ਾਨ ਦੇ ਮੁਤਾਬਕ ਜਿਹੜਾ ਸਤਿਗੁਰੂ ਕਹਿਣਾ ਪਸੰਦ ਕਰਦੇ ਆਂ ਜਗਤਗੁਰੂ ਕਹਿਣਾ ਪਸੰਦ ਕਰਦੇ ਆਂ ਤੇ ਉੱਥੇ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਜਦੋਂ ਲਬਜ ਨਿਕਲਦਾ ਤੇ ਬੜਾ ਮਹਿਸੂਸ ਹੋਇਆ ਵੀ ਇੱਕ ਵੱਡੀ ਪਾਦੀ ਦੇ ਉੱਪਰ ਜਿਹੜਾ ਮੁੱਖ ਮੰਤਰੀ ਪੰਜਾਬ ਜਿਹੜਾ ਜਿਮਨੀ ਚੋਣ ਦੇ ਵੇਲੇ ਜਿਹੜਾ ਭਗਤ ਰਵਿਦਾਸ ਕਹਿ ਕੇ ਜਿਹੜਾ ਸਮੋਦਨ ਕੀਤਾ ਸੋ ਇਹਨਾਂ ਨੂੰ ਤੁਰੰਤ ਜਿਹੜਾ ਆ ਇਹ ਦੁਬਾਰਾ ਜਿਹੜੇ ਲਬਜ ਵਾਪਸ ਲੈ ਕੇ ਸੋ ਸਮੁੱਚੇ ਸਮਾਜ ਦੇ ਰਵਿਦਾਸੀਆ ਸਮਾਜ ਦੀਆਂ ਸਮਾਜ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਤਰ੍ਹਾਂ-ਤਰ੍ਹਾਂ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਵਸਨੀਕ ਆ, ਗੁਰੂ ਘਰ ਆ, ਜਿੰਨੀਆਂ ਸਾਡੀਆਂ ਸੰਗਤਾਂ ਆ, ਉਹਨਾਂ ਦੇ ਮਤਨ ਨੂੰ ਬੰਨਾਂ ਨੂੰ ਵੀ ਠੇਸ ਪਹੁੰਚੀ ਆ। ਸੋ ਅਸੀਂ ਆਪਣੀ ਗੁਰਵਧਾਰ ਟਾਈਗਰ ਪੋਸਤ ਵੱਲੋਂ ਤੇ ਸਮੁੱਚੇ ਜਥੇਬੰਦੀਆਂ ਵੱਲੋਂ ਤੇ ਸਮੁੱਚੇ ਸਮਾਜ ਵੱਲੋਂ ਅਤੇ ਦੇਸ਼ਾਂ-ਵਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਵੱਲੋਂ ਵੀ ਕਹਿਣਾ ਚਾਹੁੰਦੇ ਆ ਵੀ ਮੁੱਖ ਮੰਤਰੀ ਪੰਜਾਬ ਨੂੰ ਜਲਦੀ ਵੀਡੀਓ ਪਾ ਕੇ ਕਹਿਣਾ ਲਾਜ ਬੁਲਣਾ ਚਾਹੀਦਾ ਵੀ ਜਿਹੜਾ ਜਾਣੇ-ਅਣਜਾਣੇ ਦੇ ਵਿੱਚ ਸੜਕ ਬੋਲ ਹੋ ਗਿਆ ਅਸੀਂ ਜਿਹੜਾ ਰਵਿਦਾਸੀਆ ਸਮਾਜ ਤੋਂ ਬੋਲੋ ਵੀ ਜਲਦੀ ਕਰਦੇ 24 ਘੰਟੇ ਵਿੱਚ ਜਰੂਰ ਜਿਹੜੇ ਮੁੱਖ ਮੰਤਰੀ ਪੰਜਾਬ ਆ ਵੀਡੀਓ ਪਾ ਦੇ ਜੀ ਬਾਈਕਨ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਗਤ